ਤਾਲ ਗੁਰੂ ਸੇਵੀਆ ਅਹਨੁ ਸੁ ਸਵਾਹਿ ਸੁਖਾਇ ਨਰਸੁ ਰੋ ਪਰਸੈ ਗੁਰੂ ਕੈ ਜਾਣੁ ਮਰਣੁ ਦੁਖੁ ਜਾਈ ਮਾਇ ਸੁ ਸੰਗਉਂਦੀ ਨੂਰ ਅਰਸਹੁ ਉਸਹੁ ਛਟਿਆ ਤੋਦ ਡਠੇ ਸਚੇ ਪਾਤਿਸਾਹ ਮਾਲ ਜਨਮੋਂ ਜਨਮੋਂ ਦੀ ਕਟਿਆ ਸਜਣ ਸੱਚਾ ਬਾਤ ਸਾਰ ਸਿਰਸਾਂ ਅੰਦਾਸਾ ਜਿਸ ਪਾਸ ਬਹੇ ਚਿਆ ਸੋਹੀਆ ਸਭਨਾ ਦਾ ਵੇਸਾ ਸਜਣ ਸੱਚਾ ਬਾਤ ਉਸਾਰ ਸਿਰਸਾਂ ਅੰਦਾਸਾ ਜਿਸ ਪਾਸ ਰਹੇ ਜਿਹਾ ਸੋਹੀਆ ਸਬਨਾ ਦਾ ਵੇਸਾ ਸਤਨਾਮ ਵਾਹੀ ਗੁਰ ਸਾਹਿਬ ਜੀ ਸੁਰਤ ਮਹਲਾ 5 ਪਰ पहला ते तुकी हिकु ओंक सतगुर प्रसाद किस हाची राधी ज्ञान सबको पीता गो ਦਿਸਾ ਵੱਡਾ ਵੜੇਰਾ ਸੋ ਸੋ ਖਾਕੁਰ ਸਿੰਘ ਨਿਰਭਉ ਨਰੰਕਰ ਭਵ ਖੰਡਣੋ ਸਾਲ ਸੁਖ ਨਾਮ ਨਿੱਦ ਤੀ ਸਿੰਘ ਕਿਸ ਹੋਂ ਜਾਚੀ ਇਸ ਆ ਰਾਤੀ ਯਾ ਸਭ ਕੋ ਕੀਤਾ ਹੁਸੈਨ ਜੋ ਜੋ ਦੀਸਰ ਵੱਡਾ ਵੜੇਰਾ ਸੋ ਸੋ ਖਾਕੂ ਰਾਲ ਸਿੰਘ ਨਿਰਭਉ ਨਰਕਰ ਭਵ ਖੰਡਨ ਸਾਰ ਸੁਖ ਨਾਮ ਨਿਧ ਦੇਸ कया जिन हर खब त ਇਸ ਕੀ ਭੁਖ ਗਵਾਈ ਆਇਆ ਤੁਹਾਨੂੰ ਦਿਆ ਸੁਖ ਦਾਤਾ ਨਿਖੋਟ ਨਾ ਕਭੀ ਜਾਇ ਆਣ ਤ ਭਇਆ ਸੁਖ ਸਹਿਜ ਸਮਾਣੇ ਸਤਗੁਰ ਮੇਲ ਮਿਲਾਈ ਮਨੁ ਨਾਮੁ Jap ਨਾਮਿ ਆਰਾਧ। ਆਣ ਦਿਨ ਨਾਮ ਵਖਾਣੀ। ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੁਕੀ ਕਾਣ ਜਵਾਨੀ। ਜਿਲ ਕਾ ਕਿਰਪਾਲ ਹੋਆ ਪ੍ਰਭ ਮੇਰਾ। ਸੇ ਲਾਗੇ ਗੁਰ ਕੀ ਬਾਣੀ ਜੀਮਤ ਕਾਉਣ ਕਰ ਪ੍ਰਭ ਤੇਰੀ ਤੂੰ ਸਰਬ ਜੀਆਂ ਬੈ ਅਲ ਸਭ ਕੁਛ ਕੀਤਾ ਤੇਰਾ ਵਰਤੈ ਕਿ ਆਮਨ ਬਾਲ ਗੋਪਾਲ ਧਰਖ ਲਿਓ ਨਾਨਕ ਜਰ ਤੁਮਰਾ ਜਿਉ ਪਿਤਾ ਉਤ ਕਿਰਪਾਲਾ ਕੀਮਤ ਕਾਉਣ ਕਰੈ ਪ੍ਰਭ ਤੇਰੀ ਤੂੰ ਸਰਬ ਜੀਆਂ ਦਇਆਲ ਸਦ ਕਿਛ ਕੀਤਾ ਤੇਰਾ ਵਰਤਿਆ ਆਮ ਬਾਲ ਗੋਪਾਲ नान जन तुमरा, रा पिता ऊत गिर पाल वाहिगुरू जी का ख़र्स वाहिगुरू जी फतरी